ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿਉਂ ਇੱਕ ਸਿੱਖ ਆਪਣੇ ਪੁੱਤਰ ਦੀ ਮੌਤ ਤੇ ਵੀ ਮੁਸਕਰਾ ਰਿਹਾ ਸੀ ਅਤੇ ਕਿਉਂ ਪੁੱਤਰ ਦੇ ਵਿਆਹ ਲਈ ਜਿੱਥੇ ਇੱਕ ਪਾਸੇ ਹਲਵਾਈਆਂ ਦੁਆਰਾ ਮਠਿਆਈਆਂ ਬਣਾਈਆਂ ਅਤੇ ਦੂਜੇ ਪਾਸੇ ਅੰਤਿਮ ਸੰਸਕਾਰ ਕਰਨ ਲਈ ਸਮੱਗਰੀ ਇਕੱਠੀ ਕੀਤੀ। ਇਹ ਸਾਖੀ ਸ਼ੁਰੂ ਹੁੰਦੀ ਹੈ ਜਦੋਂ ਇੱਕ ਦਿਨ ਗੁਰੂ ਰਾਮਦਾਸ ਜੀ ਸ਼ਾਮ ਦੇ ਸਮੇਂ ਸੰਗਤਾਂ ਨੂੰ ਉਪਦੇਸ਼ ਦੇ ਰਹੇ ਹੁੰਦੇ ਸਨ। ਉਪਦੇਸ਼ ਸਮੇਂ ਗੁਰਮੁਖ ਤੇ ਮਨਮੁਖ ਦੀ ਚਰਚਾ ਸ਼ੁਰੂ ਹੋ ਗਈ। ਸਤਿਗੁਰੂ ਜੀ ਨੇ ਗੁਰਮੁਖ ਸਿੱਖ ਦੀ ਬਹੁਤ ਵਡਿਆਈ ਕੀਤੀ। ਇਸ ਚਰਚਾ ਨੂੰ ਸੁਣ ਕੇ ਇੱਕ ਪੇਸ਼ਾਵਰ ਦੇ ਸਿੱਖ ਭਾਈ ਗੁਰਮੁਖ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਨੂੰ ਇੱਕ ਐਸੇ ਸਿੱਖ ਦੇ ਦਰਸ਼ਨ ਕਰਵਾਏ ਜਾਣ ਜੋ ਗੁਰਮੁਖ ਹੈ। ਗੁਰੂ ਜੀ ਕਹਿੰਦੇ, ਪੁਰਸ਼ਾ, ਕੱਲ੍ਹ ਹੀ ਗੁਜਰਾਤ ਨੂੰ ਤੁਰ ਜਾ। ਗੁਜਰਾਤ ਦੇ ਵਿੱਚ ਇੱਕ ਸਿੱਖ ਭਾਈ ਭਿਖਾਰੀ ਰਹਿੰਦੇ ਹਨ, ਉਹਨਾਂ ਨੂੰ ਜਾ ਮਿਲੀਂ, ਉਹ ਸੱਚੇ ਗੁਰਮੁਖ ਹਨ। ਉਹ ਖੁਸ਼ੀ ਤੇ ਗਮੀ ਨੂੰ ਇੱਕ ਸਮਾਨ ਜਾਣਦੇ ਹਨ। ਸਤਿਗੁਰੂ ਜੀ ਦਾ ਉਪਦੇਸ਼ ਸੁਣ ਕੇ ਅਗਲੇ ਦਿਨ ਸਵੇਰ ਹੀ ਉਹ ਪਸ਼ੋਰੀਆ ਸਿੱਖ ਰਾਮਦਾਸਪੁਰ ਤੋਂ ਪੈਦਲ ਗੁਜਰਾਤ ਨੂੰ ਤੁਰ ਪਿਆ। ਮੰਜ਼ਿਲੋਂ ਮੰਜ਼ਿਲੀ ਚੌਥੇ ਦਿਨ ਗੁਜਰਾਤ ਪੁੱਜਿਆ। ਉਸਨੇ ਭਾਈ ਭਿਖਾਰੀ ਜੀ ਦਾ ਘਰ ਪੁੱਛਿਆ। ਭਾਈ ਭਿਖਾਰੀ ਜੀ ਦੀ ਸਾਰੀ ਗੁਜਰਾਤ ਵਿੱਚ ਬਹੁਤ ਪ੍ਰਸਿੱਧੀ ਸੀ। ਸਾਰੇ ਉਹਨਾਂ ਨੂੰ ਭਗਤ ਜੀ ਕਹਿ ਕੇ ਬੁਲਾਉਂਦੇ ਸਨ। ਪੁੱਛਦੇ ਪੁਛਾਉਂਦੇ ਹੋਏ ਪਸ਼ੋਰੀ ਸਿੱਖ ਭਾਈ ਭਿਖਾਰੀ ਜੀ ਨੂੰ ਜਾ ਮਿਲਿਆ। ਭਾਈ ਭਿਖਾਰੀ ਜੀ ਦੇ ਘਰ ਬਹੁਤ ਰੌਣਕਾਂ ਸਨ। ਹਲਵਾਈ ਮਠਿਆਈਆਂ ਕੱਢ ਰਹੇ ਸਨ, ਦਰਜੀ ਕੱਪੜੇ ਸਿਉਂ ਰਹੇ ਸਨ, ਘਰ ਵਾਲੇ ਮਸ਼ੀਨਾਂ ਦੀ ਤਰ੍ਹਾਂ ਤੁਰੇ ਫਿਰਦੇ ਕੰਮ ਕਰ ਰਹੇ ਸਨ। ਸਿੱਖ ਭਾਈ ਭਿਖਾਰੀ ਦੇ ਲਾਗੇ ਜਾ ਬੈਠਾ। ਭਾਈ ਭਿਖਾਰੀ ਨੂੰ ਜਦੋਂ ਪਤਾ ਲੱਗਾ ਕਿ ਸਿੱਖ ਗੁਰੂ ਦਰਬਾਰ ਵਿੱਚੋਂ ਆਇਆ ਹੈ, ਤਾਂ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਅਤੇ ਪ੍ਰਸ਼ਾਦਾ ਤਿਆਰ ਕਰਵਾਇਆ ਅਤੇ ਉਸ ਨੂੰ ਛਕਾਇਆ। ਪ੍ਰਸ਼ਾਦਾ ਛਕਾਉਣ ਤੋਂ ਮਗਰੋਂ ਭਾਈ ਭਿਖਾਰੀ ਜੀ ਸਿੱਖ ਨੂੰ ਉਸ ਸਥਾਨ 'ਤੇ ਲੈ ਗਏ ਜਿੱਥੇ ਉਹ ਬੇਰੀਆਂ ਅਤੇ ਛੱਟਾਂ ਦੀਆਂ ਟਾਕੀਆਂ ਨਾਲ ਇੱਕ ਤਕੜਾ ਝੁੱਲ ਤਿਆਰ ਕਰਾ ਰਹੇ ਸਨ। ਉਸ ਤਰ੍ਹਾਂ ਦਾ ਝੁੱਲ ਮਕਾਨਾਂ ਹੇਠ ਵਿਛਾਇਆ ਜਾਂਦਾ ਸੀ। ਉਸ ਦੇ ਨੇੜੇ ਐਸੀ ਸਮੱਗਰੀ ਇਕੱਠੀ ਕੀਤੀ ਹੋਈ ਸੀ ਕਿ ਜੋ ਪ੍ਰਾਣੀ ਦੇ ਅੰਤ ਸਮੇਂ ਵਰਤੀ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਦੇਖ ਕੇ ਪਸ਼ੌਰੀ ਸਿੱਖ ਭਾਈ ਗੁਰਮੁਖ ਜੀ ਬਹੁਤ ਹੈਰਾਨ ਹੋਇਆ। ਆਪਣੀ ਹੈਰਾਨੀ ਨੂੰ ਦੂਰ ਕਰਨ ਬਦਲੇ ਉਸਨੇ ਭਾਈ ਭਿਖਾਰੀ ਜੀ ਨੂੰ ਪੁੱਛਿਆ, ਭਾਈ ਭਿਖਾਰੀ ਜੀ, ਮੈਂ ਆਪ ਜੀ ਦੇ ਘਰ ਆ ਕੇ ਜੋ ਕੁਝ ਦੇਖਿਆ, ਉਸ ਨੂੰ ਦੇਖ ਕੇ ਮੈਂ ਹੈਰਾਨ ਹੋ ਗਿਆ। ਭਾਈ ਜੀ ਕਹਿੰਦੇ, ਕਿਸ ਗੱਲ ਦੀ ਹੈਰਾਨੀ, ਮੈਨੂੰ ਇਹ ਦੱਸੋ। ਇੱਕ ਪਾਸੇ ਤਾਂ ਵਿਆਹ ਦੀਆਂ ਖੁਸ਼ੀਆਂ ਦੀ ਤਿਆਰੀ ਚੱਲ ਰਹੀ ਹੈ, ਕਿਧਰੇ ਮਿਠਾਈਆਂ ਬਣ ਰਹੀਆਂ ਹਨ, ਕੱਪੜੇ ਬਣ ਰਹੇ ਹਨ, ਇਸਤਰੀਆਂ ਚੂੜੀਆਂ ਤੇ ਕੰਗਣੀਆਂ ਸੁਰਮੇ ਖਰੀਦ ਰਹੀਆਂ ਹਨ, ਪ੍ਰਾਹੁਣੇ ਆ ਰਹੇ ਹਨ, ਮੰਜੇ ਤੇ ਵਾਧੂ ਬਰਤਨ ਇਕੱਠੇ ਕੀਤੇ ਜਾ ਰਹੇ ਹਨ। ਨਾਲ ਹੀ ਦੂਸਰੇ ਪਾਸੇ ਇਸ ਸਥਾਨ 'ਤੇ ਮੈਂ ਦੇਖ ਰਿਹਾ ਹਾਂ ਕਿ ਆਪ ਐਸੀਆਂ ਚੀਜ਼ਾਂ ਇਕੱਠੀਆਂ ਕਰ ਰਹੇ ਹੋ ਜੋ ਪ੍ਰਾਣੀ ਦੇ ਅੰਤ ਸਮੇਂ ਕੰਮ ਆਉਂਦੀਆਂ ਹਨ। ਇਹ ਕੌਤਕ ਕੀ ਹੈ? ਮ੍ਰਿਤਕ ਸਮੱਗਰੀ ਇਕੱਠੀ ਕਰਨ ਦਾ ਕੀ ਮਨੋਰਥ ਹੈ? ਭਿਖਾਰੀ ਕਹਿੰਦੇ, ਗੁਰਮੁਖ, ਤੁਸੀਂ ਇੱਥੇ ਆਏ ਹੋ, ਇੱਥੇ ਰਹੋ। ਹੁਣ ਪਰਮਾਤਮਾ ਦਾ ਖੇਲ ਹੁੰਦਾ ਹੈ, ਉਸ ਨੂੰ ਦੇਖੀ ਜਾਣਾ, ਮੈਨੂੰ ਦੱਸਣ ਦੀ ਲੋੜ ਨਹੀਂ। ਈਸ਼ਵਰ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ। ਪੰਜਵੇਂ ਦਿਨ ਨੂੰ ਦੇਖ ਲੈਣਾ ਕੀ ਭਾਣਾ ਵਰਤਦਾ। ਗੁਰਮੁਖ ਨੇ ਪੁੱਛਿਆ, ਕੀ ਭਾਣਾ ਵਰਤੇਗਾ? ਭਾਈ ਭਿਖਾਰੀ ਜੀ ਕਹਿੰਦੇ, ਮੈਨੂੰ ਕੁਝ ਵੀ ਨਹੀਂ ਪਤਾ ਕੀ ਭਾਣਾ ਵਰਤੇਗਾ। ਇਸ ਤੋਂ ਬਾਅਦ 2 ਦਿਨ ਗਿਆਨ ਚਰਚਾ ਹੁੰਦੀ ਰਹੀ। ਗੁਰਮੁਖ ਨੇ ਦੇਖਿਆ ਭਾਈ ਭਿਖਾਰੀ ਦੇ ਪੁੱਤਰ ਦੇ ਵਿਆਹ ਦੀ ਖੁਸ਼ੀ ਮਨਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਜੰਝ ਚੜ੍ਹਨ ਦਾ ਵੇਲਾ ਹੋਇਆ। ਭਾਈ ਭਿਖਾਰੀ ਦਾ ਲੜਕਾ ਲਾੜਾ ਬਣਿਆ ਤੇ ਘੋੜੀ ਚੜ੍ਹਿਆ। ਭੈਣਾਂ ਨੇ ਵਾਂਗਾਂ ਫੜੀਆਂ, ਮਾਂ ਨੇ ਸ਼ਗਨ ਕੀਤੇ, ਤਰੀਕੇ ਦੇ ਰਿਸ਼ਤੇਦਾਰ ਭਰਜਾਈਆਂ ਨੇ ਸੁਰਮੇ ਪਾਏ।
ਉਸ ਤੋਂ ਬਾਅਦ ਲਾਵਾਂ ਫੇਰੇ ਕੀਤੇ ਗਏ। ਦੁਪਹਿਰ ਦੀ ਰੋਟੀ ਖਾ ਕੇ ਡੋਲੀ ਲੈ ਕੇ ਬਰਾਤ ਮੁੜੀ। ਭਾਈ ਭਿਖਾਰੀ ਨੇ ਦਿਲ ਖੋਲ੍ਹ ਕੇ ਖਰਚ ਕੀਤਾ, ਹਾਰ ਲੱਗੀ ਤੇ ਸੇਵਕ ਨੂੰ ਖੁਸ਼ ਕਰਨ ਦਾ ਪੂਰਾ ਯਤਨ ਕੀਤਾ। ਉਹ ਰਾਤ ਵੀ ਬੀਤ ਗਈ। ਸਵੇਰ ਹੁੰਦੇ ਅਜੇ ਸ਼ਗਨ ਕਰਨੇ ਸੀ ਕਿ ਭਿਖਾਰੀ ਜੀ ਦੇ ਪੁੱਤਰ ਨੂੰ ਹੈਜ਼ਾ ਹੋ ਗਿਆ। ਉਸੇ ਵੇਲੇ ਸਾਰਾ ਵਾਯੂਮੰਡਲ ਖੁਸ਼ੀਆਂ ਤੋਂ ਰਾਗ ਰੰਗ ਦੀ ਥਾਂ ਸੋਗ ਤੇ ਦੁੱਖ ਵਿੱਚ ਪਲਟ ਗਿਆ। ਸਾਰੇ ਚੁੱਪ ਤੇ ਹੈਰਾਨ ਇੱਧਰ ਉੱਧਰ ਭੱਜਣ ਲੱਗੇ। ਵੈਦ ਸੱਦੇ ਗਏ, ਕਿਸੇ ਵੀ ਦਵਾਈ ਦਾ ਅਸਰ ਨਾ ਕੀਤਾ। 2 ਵਜੇ ਦੁਪਹਿਰੇ ਲੜਕਾ ਚੜ੍ਹਾਈ ਕਰ ਗਿਆ। ਵਿਆਹ ਵਾਸਤੇ ਆਇਆ ਹੋਇਆ ਮੇਲ ਜਿੱਥੇ ਨੱਚਦਾ ਤੇ ਗਾਉਂਦਾ ਸੀ, ਉਹ ਉਹਨਾਂ ਲੀੜਿਆਂ ਵਿੱਚ ਰੋਣ ਲੱਗ ਪਿਆ। ਗਿੱਧੇ ਦੀ ਥਾਂ ਛਾਤੀਆਂ ਤੇ ਪੱਟਾਂ ਨੂੰ ਪਿੱਟਿਆ ਜਾਣ ਲੱਗਾ। ਜੋ ਸਮਾਨ ਮ੍ਰਿਤਕ ਦਾ ਭਾਈ ਭਿਖਾਰੀ ਜੀ ਇਕੱਠਾ ਕੀਤਾ ਸੀ, ਉਹ ਕੰਮ ਆਉਣ ਲੱਗਾ। ਭਾਈ ਜੀ ਦੇ ਮਨ ਉੱਤੇ ਰਤਾ ਵੀ ਗਮ ਨਹੀਂ ਸੀ। ਉਹਦੇ ਬੁੱਲ੍ਹਾਂ ਉੱਤੇ ਮੁਸਕਰਾਹਟ ਸੀ। ਉਹਦੇ ਉਤਸ਼ਾਹ ਵਿੱਚ ਕੋਈ ਵੀ ਫਰਕ ਨਾ ਪਿਆ। ਪੁੱਤਰ ਦੀ ਲੋਥ ਨੂੰ ਸ਼ਮਸ਼ਾਨ ਭੂਮੀ ਵਿੱਚ ਲਿਜਾ ਕੇ ਸਾੜ ਦਿੱਤਾ ਗਿਆ। ਭਾਈ ਭਿਖਾਰੀ ਨੇ ਨਾ ਤਾਂ ਧਾਹ ਮਾਰੀ ਤੇ ਨਾ ਹੀ ਅੱਥਰੂ ਸੁੱਟੇ। ਇਹ ਦੇਖ ਕੇ ਭਾਈ ਗੁਰਮੁਖ ਹੈਰਾਨ ਰਹਿ ਗਿਆ। ਜਦੋਂ ਘਰ ਆਏ ਤਾਂ ਭਾਈ ਗੁਰਮੁਖ ਨੇ ਭਾਈ ਭਿਖਾਰੀ ਨੂੰ ਕਿਹਾ, ਮਹਾਂਪੁਰਖੋ, ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ ਕਿ ਜਦੋਂ ਤੁਸਾਂ ਨੂੰ ਪੂਰਾ ਗਿਆਨ ਸੀ ਤੁਸਾਂ ਦੇ ਪੁੱਤਰ ਨੇ ਵਿਆਹ ਦੇ ਅਗਲੇ ਦਿਨ ਮਰ ਜਾਣਾ ਹੈ, ਫਿਰ ਵਿਆਹ ਕਿਉਂ ਕੀਤਾ? ਤਾਂ ਭਾਈ ਭਿਖਾਰੀ ਜੀ ਕਹਿੰਦੇ, ਵਿਆਹ ਹੋਏ ਬਿਨਾਂ ਮੇਰੇ ਪੁੱਤਰ ਨੇ ਮਰਨਾ ਨਹੀਂ ਸੀ। ਇਹ ਮਾਲਕ ਦਾ ਹੁਕਮ ਸੀ। ਮੈਂ ਉਹਦੇ ਭਾਣੇ ਨੂੰ ਕਿਵੇਂ ਰੋਕ ਸਕਦਾ? ਮੈਂ ਇਹ ਤਾਂ ਜਾਣਦਾ ਹਾਂ ਕਿ ਜੋ ਕੁਝ ਮਾਲਕ ਵਾਹਿਗੁਰੂ ਕਰਦਾ ਹੈ, ਸੋ ਚੰਗਾ ਕਰਦਾ ਹੈ। ਮਨੁੱਖ ਨੂੰ ਖੁਸ਼ੀ ਤੇ ਗਮੀ ਦੋਵੇਂ ਖਿੜੇ ਮੱਥੇ ਮੰਨਣੇ ਚਾਹੀਦੇ ਹਨ। ਇਹੋ ਹੀ ਗੁਰਮੁਖਤਾ ਹੈ। ਇਹ ਸਭ ਸੁਣ ਕੇ ਭਾਈ ਗੁਰਮੁਖ ਦੀ ਤਸੱਲੀ ਹੋ ਗਈ ਕਿ ਸੱਚਮੁੱਚ ਭਾਈ ਭਿਖਾਰੀ ਗੁਰਮੁਖ ਹੈ। ਜੋ ਗੁਰਮੁਖਾਂ ਦੇ ਲੱਛਣ ਸਤਿਗੁਰ ਨੇ ਬਿਆਨ ਕੀਤੇ ਸੀ, ਉਹ ਸਾਰੇ ਭਾਈ ਭਿਖਾਰੀ ਵਿੱਚ ਦੇਖਣ ਨੂੰ ਮਿਲਦੇ ਹਨ। ਉਹ ਭਾਈ ਭਿਖਾਰੀ ਤੋਂ ਆਗਿਆ ਲੈ ਕੇ ਵਾਪਸ ਸਤਿਗੁਰੂ ਜੀ ਕੋਲ ਪਹੁੰਚਿਆ। ਭਾਈ ਗੁਰਮੁਖ ਜੀ ਨੇ ਸਤਿਗੁਰੂ ਜੀ ਨੂੰ ਭਾਈ ਭਿਖਾਰੀ ਦੇ ਪੁੱਤਰ ਦੇ ਵਿਆਹ ਦੀ ਮੌਤ ਦੀ ਸਾਰੀ ਗੱਲ ਦੱਸੀ। ਸਤਿਗੁਰੂ ਜੀ ਬੋਲੇ, ਹੈ ਭਾਈ ਗੁਰਮੁਖਾ, ਇਹ ਗੁਰਮੁਖਾਂ ਦੇ ਸ਼ੁਭ ਲੱਛਣ ਹਨ। ਇੱਥੇ ਮੁੜ ਕੇ ਗੁਰਮੁਖ ਦਾ ਮਨ ਇੱਕ ਪਰਮਾਤਮਾ ਦੇ ਘਰ ਟਿਕ ਜਾਂਦਾ ਹੈ, ਜਿਸ ਨਾਲ ਪਰਮਾਤਮਾ ਨਾਲ ਮਿਲਦਾ ਹੈ। ਇਹ ਸਾਖੀ ਸਾਨੂੰ ਭਾਈ ਸਾਹਿਬ ਸੰਤੋਖ ਸਿੰਘ ਜੀ ਰਚਿਤ ਸੋਢੀ ਚਮਤਕਾਰ ਕਿਤਾਬ ਵਿੱਚੋਂ ਪੜ੍ਹਨ ਨੂੰ ਮਿਲਦੀ ਹੈ।